ਕੁਝ ਕਹਿਣ ਦੀ ਕੁੱਵਤ ਰੱਖਣ ਵਾਲੇ ਕੱਲ੍ਹ ਬਿਨਾਂ ਕਹੇ ਤੁਰ ਗਏ, ਤੇ ਕੁਝ ਕਹਿਣ ਦੀ ਕੁੱਵਤ ਰੱਖਣ ਵਾਲਿਆਂ ਦੇ ਨਾਂ ਇੱਕ ਸੁਨੇਹਾ ਉਹਨਾਂ ਦਾ, ਉਹਨਾਂ ਦੀ ਨਜ਼ਮ ਦੇ ਰੂਪ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ 'ਚ। ਮੇਰੀ ਮੁਰਾਦ ਹੈ ਸੁਰਜੀਤ ਪਾਤਰ ਜੀ, ਜਿਹੜੇ ਕੱਲ੍ਹ ਰਾਤੀਂ ਸੁੱਤੇ ਪਰ ਉੱਠੇ ਨਹੀਂ, ਪਰ ਕੁਝ ਕਹਿਣ ਦਾ ਮਾਦਾ ਰੱਖਦੇ ਸੀ, ਤੇ ਕੁਝ ਕਹਿਣ ਦਾ ਮਾਦਾ ਰੱਖਣ ਵਾਲੇ ਲੋਕਾਂ ਦੇ ਨਾਂ ਉਹਨਾਂ ਦਾ ਸੁਨੇਹਾ। ਇਹ ਸੁਨੇਹੇ ਨੂੰ ਦਿਲ 'ਚ ਵਸਾਇਓ ਤੇ ਕੁਝ ਕਿਹੋ ਜ਼ਰੂਰ ਕਮੈਂਟ ਦੇ ਰੂਪ ਦੇ ਵਿੱਚ, ਤੇ ਚੰਗਾ ਲੱਗੇ ਤਾਂ ਸ਼ੇਅਰ ਕਰਿਓ। ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ, ਹੈ ਕਿੰਜ ਸਹਿਣਗੇ। ਇਸ ਅਦਾਲਤ 'ਚ ਬੰਦੇ ਬੇਰੁਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ, ਹੈ ਕੀ ਕਹਿਣਗੇ। ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ। ਜੇ ਮੈਂ ਚੁੱਪ ਹੀ ਰਿਹਾ ਤੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ, ਹੈ ਕੀ ਕਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜੀ ਦੇ ਲਈ, ਉਹ ਪਰਤਣਗੇ ਆਪਣੇ ਵਤਨ ਤਾਂ ਕਦੀ। ਕਈ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਕਈ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ, ਹੈ ਜਾ ਬਹਿਣਗੇ। ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ, ਹੈ ਕੀ ਕਹਿਣਗੇ।
ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਬਲੇਗਾ ਮੇਰੀ ਕਬਰ ਤੇ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਬਲੇਗਾ ਮੇਰੀ ਕਬਰ ਤੇ। ਜੇ ਹਵਾ ਏ ਰਹੀ ਕਬਰਾਂ ਤੇ ਤਾਂ ਕੀ ਘਰ ਘਰ ਦੇ ਦੀਵੇ ਬੁਝੇ ਰਹਿਣਗੇ। ਕੁਝ ਕਿਹਾ ਤੇ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤੇ ਸ਼ਮਾਦਾਨ ਕੀ ਕਹਿਣਗੇ, ਹੈ ਕੀ ਕਹਿਣਗੇ। ਜੇ ਬੋਲਣ ਦੀ ਕੁੱਬਤ ਰੱਖਦੇ ਹੋ ਦੋਸਤੋ, ਤਾਂ ਸੁਰਜੀਤ ਪਾਤਰ ਜੀ ਦੀਆਂ ਅਜਿਹੀਆਂ ਨਜ਼ਮਾਂ ਨੂੰ ਮਨ 'ਚ ਵਸਾ ਕੇ ਬੋਲਣ ਦਾ ਤਹੱਈਆ ਕਰਿਓ ਤਾਂ ਕਿ ਹਨੇ।